ਥੱਪ/ੜ ਦੀ ਗੂੰਜ ਪੂਰੇ WORD 'ਚ ਗਈ ਹੈ, ਇਕੱਲੇ ਉਹਦਾ ਮੂੰਹ ਤੇ ਨਹੀਂ ਛਪਿਆ ਪੰਜ ਨਿਸ਼ਾਨ।
ਪਰ ਲੋਕ ਤਾਂ ਇਹ ਵੀ ਕਹਿ ਰਹੇ ਨੇ ਨਾ ਵੀ ਡਿਊਟੀ ਦੌਰਾਨ ਅਜਿਹਾ ਨਹੀਂ ਕਰਨਾ ਚਾਹੀਦਾ ਸੀ।
ਜੇ ਕੋਈ ਹੁਣ ਡਿਊਟੀ ਵਾਲੇ ਨੂੰ ਕੋਈ ਉਹ ਹੋ ਜੇ, ਜਲੀਲ ਕਰੇ, ਫਿਰ ਕਿਉਂ ਨਾ ਕਰੇ? ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪਊਗਾ। ਖਾਲਸਾ ਨਹੀਂ ਦੱਸਿਆ, ਫਿਰ ਫਿਰ ਉਹ ਕਹਿ ਰਹੀ ਆ ਇਹ ਅੱਤਵਾਦੀ ਹੈ, ਇਹ ਵੱਖਵਾਦ ਉੱਭਰ ਰਿਹਾ। ਥੱਪ/ੜ ਨਾਲ ਕੀ ਹੋ ਗਿਆ? ਥੱਪ/ੜ ਨਾਲ ਅੱਤਵਾਦੀ ਬਣ ਜਾਂਦਾ। ਇੱਕ ਤਾਂ ਬਹੂ ਪਹਿਲਾਂ ਹੀ ਨਹੀਂ ਸੀ ਮੰਨ, ਇੱਕ ਮੁੰਡਾ ਹੋ ਗਿਆ। ਇੱਕ ਤਾਂ ਪਹਿਲਾਂ ਹੀ ਸੀ ਮੰਨ ਕੇ ਇਹਨੂੰ ਇਹਨੂੰ ਲੋਕਾਂ ਨੇ, ਉੱਥੇ ਵਾਲਿਆਂ ਨੇ, ਪਹਾੜੀਆਂ ਨੇ ਇਹਨੂੰ ਐਮਪੀ ਬਣਾ ਕੇ ਤੋਰਤਾ, ਹੋਰ ਹੰਕਾਰ ਭਰਤਾ ਇਹ 'ਚ।
ਉਹ ਕਹਿੰਦੇ ਨੇ ਕਿ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਅਜਿਹੀ ਜਗ੍ਹਾਵਾਂ ਤੋਂ ਹਟਾ ਦੇਣਾ ਚਾਹੀਦਾ ਕਿਉਂਕਿ ਉਹ ਅਜਿਹੇ ਕੰਮ ਕਰ ਜਾਂਦੇ ਨੇ, ਸੇਫ ਨਹੀਂ ਲੋਕ।
ਮੈਂ ਤਾਂ ਕਹਿਣਾ ਵੀ ਪੰਜਾਬ ਵਾਲਿਆਂ ਨੂੰ ਚੀਨ ਦੇ ਬਾਰਡਰ ਤੋਂ ਹਟਾ ਲੈਣਾ, ਪਤਾ ਲੱਗ ਜੂ ਨਾਲੇ ਮੋਦੀ ਨੂੰ, ਨਾਲੇ ਸ਼ਾਹ ਨੂੰ, ਭਾਰਤ ਨੂੰ ਵੀ ਕੀ ਭਾਅ ਵਿਕਦੀ ਹੱਥ ਨੂੰ, ਜੇ ਨਾ ਫੜ ਲੈਣਾ ਆ ਕੇ ਚੀਨ ਵਾਲੇ। ਇੱਕ ਤਾਂ ਅਸੀਂ ਦੇਸ਼ ਦੀ ਸੇਵਾ ਕਰਦੇ ਨੇ ਉਹ ਪੂਰੀ ਇਮਾਨਦਾਰੀ, ਇੱਕ ਉਹਨਾਂ ਨੂੰ ਜਲੀਲ ਕਰਨਾ, ਫਿਰ ਇਹ ਥੱਪ/ੜ ਹੀ ਖਾਣਗੇ, ਹੋਰ ਕੀ ਕਰਨਗੇ? ਇਹਨਾਂ ਦੀ ਕਰਤੂਤ ਮਾੜੀ ਆ।
ਨੂੰ ਕਿਤੇ ਵੀ ਲੋੜ ਪੈਂਦੀ ਹੈ ਆਪਣੇ ਹੱਕਾਂ ਨੂੰ ਲੈ ਕੇ, ਇਸ ਮਾਮਲੇ 'ਚ ਨਿਹੰਗ ਸਿੰਘ ਨਾਲ ਖੜੇ ਨੇ।
ਅਸੀਂ ਤਾਂ ਬਿਲਕੁਲ ਖੜੇ ਹਾਂ ਅਸੀਂ। ਮੈਂ ਤਾਂ ਹੁਣ ਘੇਰ ਲੈਣਾ ਜਾ ਕੇ, ਆ ਘੋੜੇ ਖੜੇ ਹੁਣ ਬੰਨ ਲੈਂਦੇ ਆ ਏਅਰਪੋਰਟ ਤੇ, ਜੇ ਚੱਲਣਾ ਕੰਮ ਕਰਨਾ ਕੋਈ। ਇਹੋ ਜਿਹਾ ਕਾਂਡ ਤਾਂ ਹੁੰਦੀ ਰਹਿੰਦੀ, ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੂੰ ਯਾਦ ਰਹੂਗਾ। ਪਹਿਲਾਂ ਉਹਨੇ ਸੇਵਾ ਕਰਵਾ ਲਈ, ਉਹਨੇ ਸਹੁੰ ਖਾਣੀ ਸੀ, ਖਾ ਲਿਆ ਥੱਪ/ੜ। ਪਰਿਵਾਰ ਨੂੰ ਕਹਿਣਾ, ਉਹਨਾਂ ਨੂੰ, ਬੀਬੀ ਨੂੰ ਕਹਿਣਾ ਤੂੰ ਹੌਸਲਾ ਰੱਖ, ਜਿਮਨੀ ਚੋਣ ਆ ਰਹੀ ਹੈ, ਐਮ ਐਲ ਏ ਬਣਾ ਕੇ ਇਹਨੂੰ ਵਿਧਾਨ ਸਭਾ 'ਚ ਭੇਜਾਂਗੇ। ਇਹ ਪੰਜਾਬੀ ਆ, ਪੰਜਾਬ ਆ, ਇਹ ਅਣਖੀ ਕੌਮ ਆ।
ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਸੀ ਤੇ ਇੱਕ ਗੱਲ ਮੀਡੀਆ ਦੇ ਵਿੱਚ ਕਾਫੀ ਫੈਲ ਰਹੀ ਹੈ ਕੱਲ੍ਹ ਤੋਂ, ਜਿਸ ਦੇ ਵਿੱਚ ਇੱਕ ਪੰਜਾਬੀ ਕੁੜੀ KULWINDER KAUR ਦੁਆਰਾ KANGNA RANOUT ਦੇ ਥੱਪ/ੜ ਮਾਰ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਅਲੱਗ-ਅਲੱਗ ਜਿਹੜੇ ਆਗੂ ਨੇ ਉਹ ਆਪਣੇ ਵਿਚਾਰ ਰੱਖ ਰਹੇ ਨੇ। ਤਾਂ ਇਸੀ ਮੁੱਦੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਾਬਾ RAJA RAJ SINGH ਜੀ। ਬਾਬਾ ਜੀ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇੱਕ ਕੁੜੀ ਹੈ KULWINDER KAUR ਜਿਸ ਨੇ KANGNA RANOUT ਦੇ ਥੱਪ/ੜ ਮਾਰਿਆ। ਤੁਸੀਂ ਆਹ ਸਾਰੀ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਇਹ ਘਟਨਾ ਹੋਈ ਆ, ਇਹ ਹੋਣੀ ਨਹੀਂ ਸੀ ਚਾਹੀਦੀ। ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪਊਗਾ। ਉਹ ਗੁੱਡੀ ਉੱਥੇ ਬੀਬੀ KULWINDER KAUR, ਜਿਹੜੀ ਪੰਜਾਬ ਦੀ ਸ਼ੇਰਨੀ ਆ, ਬੱਚੀ ਆ, ਉਹ ਤਾਂ ਆਪਦਾ ਕੰਮ ਡਿਊਟੀ ਕਰ ਰਹੀ ਆ, ਸਰਕਾਰੀ ਅਹੁਦੇ 'ਤੇ ਤਾਇਨਾਤ ਆ ਸੀ I S F ਦੀ, ਅਤੇ ਉਹਨੇ ਆਪਦੀ ਇਮਾਨਦਾਰੀ ਨਾਲ ਡਿਊਟੀ ਕੀਤੀ ਆ। ਕੰਗਣਾ ਆਈ ਆਪਦੀ, ਦੇਖੋ ਜਿਹੜੀ ਕੰਗਣਾ ਗੀ, ਇਹ ਪਹਿਲਾਂ ਤੋਂ ਹੀ ਪੰਜਾਬ ਦੇ ਪ੍ਰਤੀ ਇਹਦੀ ਨਫ਼ਰਤ ਹੈ ਇਹਦੇ ਮਨ ਦੇ ਵਿੱਚ।
ਉਸ ਟਾਈਮ ਵੀ ਇਹਨੇ ਜਦੋਂ ਬੀਬੀਆਂ ਬੈਠੀਆਂ ਸੀ ਧਰਨੇ 'ਤੇ, ਕਿਸਾਨੀ ਮੋਰਚਾ ਚੱਲਦਾ ਸੀ, ਬੀਬੀਆਂ ਨੂੰ ਇਹਨੇ ਅਪਸ਼ਬਦ ਬੋਲੇ। ਉਦੋਂ ਵੀ ਇਹਨੇ ਕਿਹਾ ਵੀ ਇਹ ਟਕੇ ਟਕੇ 'ਤੇ ਵਿਕਣ ਵਾਲੀਆਂ ਨੇ, ਇਹ ਸੌ ਸੌ ਰੁਪਈਆ ਲੈ ਕੇ ਬਹਿੰਦੀਆਂ ਨੇ। ਇਹੋ ਜਿਹੇ ਸ਼ਬਦ ਨਫ਼ਰਤ ਭਰੇ। ਫਿਰ ਆਪ ਔਰਤ ਹੋ ਕੇ ਬੀਬੀਆਂ ਨੂੰ, ਔਰਤ ਜਾਤ ਨੂੰ ਇਹੋ ਜਿਹੇ ਸ਼ਬਦ ਬੋਲਣੇ ਗਲਤ ਆ।
ਤੁਹਾਨੂੰ ਲੱਗਦਾ ਕਿ ਭਾਵਨਾਵਾਂ 'ਚ ਬਹਿ ਕੇ ਉਸ ਦੁਆਰਾ ਇਹ ਜਿਹੜਾ ਕਦਮ ਚੱਕਿਆ ਗਿਆ?
ਦੇਖੋ, ਜਦੋਂ ਉਹਨੇ ਆਪਦਾ ਡਿਊਟੀ ਇਮਾਨਦਾਰੀ ਨਾਲ ਕਰ ਰਹੀ ਹੈ ਬੀਬੀ KULWINDER KAUR, ਦੇਖੋ ਜਿਹੜਾ ਉਹਨਾਂ ਦੀ ਡਿਊਟੀ ਆ, ਜਿਹੜਾ ਚੈਕਿੰਗ ਸਾਰੀ ਕਰਨੀ ਪੈਂਦੀ ਹੈ, ਪ੍ਰੈਸਾਂ, ਜਿਹੜੇ ਕੋਈ ਮੋਬਾਇਲ ਮੂਹਰੋਂ ਜਾਂਦੇ ਨੇ ਉਹਦੇ ਵਿੱਚ ਦੀ ਮਸ਼ੀਨ ਜੀ ਵਿੱਚ ਦੀ ਸਾਰਾ ਕੁਛ। ਚਲੋ ਉਹਨਾਂ ਨੇ ਜੇ ਹੁਣ ਉਹ ਐਮ ਪੀ ਬਣ ਗਏ, ਉਹ ਕਹਿੰਦੇ ਹੁੰਦੇ ਨੇ ਇੱਕ ਤਾਂ ਬਹੂ ਪਹਿਲਾਂ ਹੀ ਨਹੀਂ ਸੀ ਮਾਨ, ਇੱਕ ਮੁੰਡਾ ਹੋ ਗਿਆ। ਇੱਕ ਤਾਂ ਪਹਿਲਾਂ ਹੀ ਸੀ ਮੰਨ ਕੇ ਇਹਨੂੰ ਇਹਨੂੰ ਲੋਕਾਂ ਨੇ, ਉੱਥੇ ਵਾਲਿਆਂ ਨੇ, ਪਹਾੜੀਆਂ ਨੇ ਇਹਨੂੰ ਐਮ ਪੀ ਬਣਾ ਕੇ ਤੋਰਤਾ, ਹੋਰ ਹੰਕਾਰ ਭਰਤਾ ਇਹ 'ਚ। ਹੂੰ ਅਤੇ ਉਹ ਆਪਦੇ ਹੰਕਾਰ ਦੇ ਨਸ਼ੇ ਦੇ ਵਿੱਚ ਹੀ ਉਸ ਲੜਕੀ ਨੂੰ ਗਲਤ ਬੋਲੀ। ਦੇਖੋ, ਜਿਹੜੀ ਉਹਦੇ ਨਾਲ ਦੀ ਸਾਥੀ ਆ ਬੀਬੀ, ਉਹਨੇ ਵੀ ਬਿਆਨ ਦਿੱਤਾ ਵੀ ਖਾਲਿਸਤਾਨੀ ਕਿਹਾ ਉਹਨੂੰ, ਅਤੇ ਫਿਰ ਉਹ ਬੀਬੀ ਨੇ ਉਹਦੇ ਥੱਪੜ ਮਾਰਤਾ ਚੰਗੀ ਕਰਾਰਾ। ਇਹ ਹੁਣ ਸਾਲ ਦੇ ਵਿੱਚ ਦੋ ਥੱਪੜ ਦੀ ਜਿਹੜੀ ਗੂੰਜ ਆ ਪੂਰੇ ਵਰਲਡ ਦੇ, ਥੱਪੜ ਦੀ ਗੂੰਜ ਪੂਰੇ ਵਰਲਡ 'ਚ ਗਈ ਆ, ਇਕੱਲੇ ਉਹਦਾ ਮੂੰਹ 'ਤੇ ਨਹੀਂ ਛਪਿਆ ਪੰਜ ਨਿਸ਼ਾਨ, ਪੂਰੇ ਵਰਲਡ ਦੇ ਵਿੱਚ ਇਹ ਗੂੰਜਿਆ ਮੁੱਦਾ।
ਪਰ ਲੋਕ ਤਾਂ ਇਹ ਵੀ ਕਹਿ ਰਹੇ ਨੇ ਨਾ ਵੀ ਡਿਊਟੀ ਦੌਰਾਨ ਅਜਿਹਾ ਨਹੀਂ ਕਰਨਾ ਚਾਹੀਦਾ ਸੀ।
ਜੇ ਕੋਈ ਹੁਣ ਡਿਊਟੀ ਵਾਲੇ ਨੂੰ ਕੋਈ ਉਹ ਹੋ ਜੇ, ਜਲੀਲ ਕਰੇ, ਫਿਰ ਕਿਉਂ ਨਾ ਕਰੇ? ਉਹਦੀ ਡਿਊਟੀ ਬਣਦੀ ਹੈ, ਫਿਰ ਉਹ ਇਮਾਨਦਾਰੀ ਨਾਲ ਨਾ ਉਹ ਇਹਦਾ ਇਹ ਹੱਕ ਆ ਵੀ ਜੇ ਕੋਈ ਲੀਡਰ ਆ ਕੇ ਉਹਨਾਂ 'ਤੇ ਧੌਂਸ ਦਿਖਾਵੇ ਕਰਮਚਾਰੀਆਂ 'ਤੇ, ਉਹ ਇਮਾਨਦਾਰੀ ਨਾਲ ਕੰਮ ਕਰਦਿਆਂ ਨੂੰ, ਇਹਦਾ ਮਤਲਬ ਵੀ ਬੇਈਮਾਨ ਇਹੀ ਬਣਾਉਂਦੇ ਨੇ, ਇਹੀ ਗਲਤੀਆਂ ਕਰਾਉਂਦੇ ਨੇ। ਉਹ ਤਾਂ ਆਪਦੀ ਇਮਾਨਦਾਰੀ ਨਾਲ ਕਰਾ ਰਹੀ ਹੈ, ਜਿਹੜਾ ਜੋ ਕੁਛ ਜਿਹੜਾ ਕਾਨੂੰਨ ਦੇ ਮੁਤਾਬਕ ਹੁੰਦਾ ਉਹ ਕਰ ਲੈਣ ਦਿੰਦੇ। ਕਿਉਂ ਉਹ ਉੱਚਾ ਨੀਵਾਂ ਬੋਲੀ, ਕਿਉਂ ਗਲਤ ਬੋਲੀ, ਖਾਲਿਸਤਾਨੀ ਦੱਸਿਆ। ਫਿਰ ਫਿਰ ਉਹ ਕਹਿ ਰਹੀ ਆ ਇਹ ਅੱਤਵਾਦੀ ਹੈ, ਇਹ ਵੱਖਵਾਦ ਉੱਭਰ ਰਿਹਾ। ਥੱਪੜ ਨਾਲ ਕੀ ਹੋ ਗਿਆ? ਥੱਪੜ ਨਾਲ ਅੱਤਵਾਦੀ ਬਣ ਜਾਂਦਾ, ਵੱਖਵਾਦੀ ਬਣ ਜਾਂਦਾ? ਇਹ ਤਾਂ ਉਹਦੇ ਮਨ ਦੇ ਵਿੱਚ ਨਫ਼ਰਤ ਭਰੀ ਹੋਈ ਸੀ। ਜਿਹਾ ਜਿਹਾ ਉਹਨੇ ਬੀਜ ਬੀਜਿਆ ਉਹੋ ਜਿਹਾ ਵੱਢ ਲਿਆ। ਥੱਪੜ ਤਾਂ ਹੀ ਖਾਧਾ ਨਾ, ਤਾਂ ਹੀ ਉਹ ਲੜਕੀ ਦਾ ਖੂਨ ਖੌਲ ਗਿਆ। ਉਹਦੇ ਵਿੱਚ ਪੰਜਾਬ ਦੇ ਜਿਹੜੇ ਬਹਾਦਰ ਕੌਮ ਆ ਪੰਜਾਬ ਦੀ, ਉਹਦੇ ਪੰਜਾਬ ਦਾ ਰਗਾਂ ਦਾ, ਪੰਜਾਬ ਦਾ ਖੂਨ ਆ ਉਹਦੇ 'ਤੇ, ਉਹ ਤੋਂ ਨਹੀਂ ਸਹਿਣ ਹੋਇਆ। ਫਿਰ ਉਹ ਬੋਲੀ ਵੀ ਆ ਵੀ ਤੂੰ ਉਹ ਉਸ ਟਾਈਮ ਵੀ ਬੋਲਦੀ। ਫਿਰ ਸਾਰੇ ਪੁਰਾਣਾ ਜਿਹੜਾ ਆ ਜਾਂਦਾ ਯਾਦ ਵੀ ਉਸ ਵੇਲੇ ਮੇਰੀ ਮਾਂ ਉੱਥੇ ਬੈਠੀ ਸੀ, ਤੂੰ ਉਹਨੂੰ ਟਕੇ ਟਕੇ ਦਾ ਸੌ ਸੌ ਰੁਪਈਏ 'ਤੇ ਤੂੰ ਬੋਲਦੀ ਸੀ ਉਦੋਂ, ਤਾਂ ਬਿਆਨਬਾਜ਼ੀ ਆਈ ਆ ਤੇਰੀ। ਅਤੇ ਇਹ ਪੰਜਾਬ ਦੇਖੋ, ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਪੰਜਾਬ ਦੀ ਹੋਂਦ ਕਰਕੇ, ਪੰਜਾਬ ਕਰਕੇ ਹੀ ਭਾਰਤ ਦੀ ਹੋਂਦ ਆ।
ਜੇ ਪੰਜਾਬ ਤਕੜਾ, ਪੰਜਾਬ ਦੇ ਬਹਾਦਰ ਨੌਜਵਾਨ ਤਕੜੇ ਨੇ, ਪੰਜਾਬੀ ਤਕੜੇ ਨੇ, ਤਾਂ ਭਾਰਤ ਤਕੜਾ।
ਪਰ ਕਈ ਤਾਂ ਇਹ ਵੀ ਕਹਿ ਰਹੇ ਨੇ ਨਾ ਬਾਬਾ ਜੀ, ਕਹਿੰਦੇ ਵੀ ਜਿਹੜੀ ਉਹਨੇ ਗੱਲ ਕਹੀ ਸੀ ਬੀਬੀਆਂ ਨੂੰ ਲੈ ਕੇ, ਉਹਨੂੰ ਕਿੰਨਾ ਸਮਾਂ ਬੀਤ ਗਿਆ, ਕਈ ਲੀਡਰ ਇਹ ਗੱਲ ਕਹਿ ਰਹੇ ਨੇ, ਤਾਂ ਹੁਣ ਕੀ ਲੋੜ ਸੀ ਉਸ ਗੱਲ ਨੂੰ ਚੱਕਣ ਦੀ?
ਇਹ ਤਾਂ ਬਾਅਦ 'ਚ ਗੱਲ ਕਰੀ ਆ ਨਾ ਉਹਨੇ ਵੀ ਇਹ ਪਹਿਲਾਂ ਵੀ ਗੱਲ ਕਰਦੀ, ਪਹਿਲਾਂ ਤਾਂ ਉਹਨੂੰ ਟਾਰਗੇਟ ਕੀਤਾ ਨਾ। ਇਹਦਾ ਮਤਲਬ ਇਹ ਤਾਂ ਨਹੀਂ ਵੀ ਆਉਣ ਕੰਗਣਾ ਦੇ ਆਉਣ ਸਾਰੀ ਉਹ ਥੱਪੜ ਮਾਰਤਾ। ਪਹਿਲਾਂ ਵੀ ਉਹ ਕੰਗਣਾ ਉੱਥੇ ਆਉਂਦੀ ਜਾਂਦੀ ਸੀ ਏਅਰਪੋਰਟ 'ਤੇ, ਪਹਿਲਾਂ ਵੀ ਉਹਦਾ ਕੰਮ ਹੀ ਸੀ, ਉਹ ਰੋਜ਼ ਚੜ੍ਹਦੀ ਇੱਧਰ ਆਉਂਦੀ ਉੱਧਰ ਜਾਂਦੀ, ਪਹਿਲਾਂ ਨਹੀਂ ਉਹਦੇ ਨਾਲ ਕੋਈ ਗੱਲ ਐਸੀ ਗੱਲ ਹੋਈ। ਜੇ ਉਹਨੇ ਉਸ ਬੀਬੀ ਨੂੰ ਜਲੀਲ ਕੀਤਾ, ਮਾੜਾ ਚੰਗਾ ਬੋਲਿਆ, ਫੇਰ ਹੀ ਉਹਨੇ ਥੱਪੜ ਠੋਕਿਆ। ਇੱਕ ਹਵਾਰਾ ਸਾਹਿਬ ਨੇ ਮਾਰਿਆ ਸੀ ਥੱਪੜ, ਤੇ ਇੱਕ ਛੇ ਛੇ ਚੌਵੀ ਨੂੰ ਇਹ ਵੱਜ ਗਿਆ ਥੱਪੜ।
ਸੋਸ਼ਲ ਮੀਡੀਆ ਤੇ ਲੋਕ ਇਹ ਵੀ ਕਹਿ ਰਹੇ ਨੇ, ਕਮੈਂਟਾਂ ਦੇ ਵਿੱਚ ਲੋਕ ਕਹਿ ਰਹੇ ਨੇ, ਉਹ ਕਹਿੰਦੇ ਨੇ ਕਿ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਅਜਿਹੀ ਜਗ੍ਹਾਵਾਂ ਤੋਂ ਹਟਾ ਦੇਣਾ ਚਾਹੀਦਾ ਕਿਉਂਕਿ ਉਹ ਅਜਿਹੇ ਕੰਮ ਕਰ ਜਾਂਦੇ ਨੇ, ਸੇਫ ਨਹੀਂ ਲੋਕ।
ਮੈਂ ਤਾਂ ਕਹਿਣਾ ਵੀ ਪੰਜਾਬ ਵਾਲਿਆਂ ਨੂੰ ਚੀਨ ਦੇ ਬਾਰਡਰ ਤੋਂ ਹਟਾ ਲੈਣਾ, ਪਤਾ ਲੱਗ ਜੂ ਨਾਲੇ ਮੋਦੀ ਨੂੰ ਨਾਲੇ ਸ਼ਾਹ ਨੂੰ, ਭਾਰਤ ਨੂੰ ਵੀ ਕੀ ਭਾਅ ਵਿਕਦੀ ਹੱਥ ਨੂੰ, ਜੇ ਨਾ ਫੜ ਲੈਣਾ ਆ ਕੇ ਚੀਨ ਵਾਲੇ
ਪਰ ਤੁਹਾਨੂੰ ਤੁਹਾਨੂੰ ਲੱਗਦਾ ਕਿ ਜੇਕਰ ਕੁੜੀ ਨੇ ਚਲੋ ਇਹ ਕੰਮ ਕੀਤਾ, ਇੱਕ ਕੁੜੀ ਦੇ ਇਸ ਸਟੈਪ ਨੂੰ ਲੈ ਕੇ ਪੂਰੀ ਕਮਿਊਨਿਟੀ ਨੂੰ ਟਾਰਗੇਟ ਕਰਨਾ ਸਹੀ ਹੈ?
ਹਟਾਉਣ। ਜਦੋਂ ਕਹਿ ਰਹੀ ਆ ਵੀ ਇਹ ਵੱਖਵਾਦੀ ਉਭਾਰ ਹੋ ਰਿਹਾ ਅੱਤਵਾਦ ਪੰਜਾਬ ਦੇ ਵਿੱਚ, ਇੱਕ ਥੱਪੜ ਨਾਲ ਹੀ ਅੱਤਵਾਦ ਆ ਜਾਂਦਾ ਸਾਨੂੰ। ਮੈਂ ਤਾਂ ਕਹਿੰਦਾ ਵੀ ਉਹਨੇ ਦੇਖੋ ਸਰਕਾਰ ਨੇ ਉਹ ਬੱਚੀ ਨੂੰ ਸਸਪੈਂਡ ਕਰਤਾ, ਦੇਖੋ ਉਹ 'ਤੇ ਜਿਹੜੀ ਕਾਨੂੰਨੀ ਕਾਰਵਾਈ ਉਹ ਕਰ ਸਕਦਾ, ਸਸਪੈਂਡ ਕਰਨਾ, ਨੌਕਰੀ ਤੋਂ ਕੱਢ ਦੇਣਾ, ਇਹ ਠੀਕ ਨਹੀਂ ਹੈਗਾ। ਉਹ ਵੀ ਇੱਕ ਸਰਕਾਰੀ ਮੁਲਾਜ਼ਮ ਆ। ਇਹਦਾ ਮਤਲਬ ਵੀ ਜਿੰਨੇ ਵੀ ਸਿੱਖ ਨੇ, ਤੁਸੀਂ ਸਾਨੂੰ ਅੱਤਵਾਦੀ ਕਹੋਗੇ, ਸਾਨੂੰ ਵੱਖਵਾਦੀ ਕਹੋਗੇ। ਇੱਕ ਤਾਂ ਅਸੀਂ ਦੇਸ਼ ਦੀ ਸੇਵਾ ਕਰਦੇ ਨੇ, ਇੱਕ ਉੱਪਰੋਂ ਤੁਸੀਂ ਸਾਡੇ ਉੱਤੇ ਅੱਤਵਾਦ ਦਾ ਲੈਬਲ ਲਾਉਂਦੇ ਹੋ, ਫਿਰ ਅਸੀਂ ਕਿਵੇਂ ਜਲੀਲ ਥੋੜ੍ਹਾ ਹੋਣਾ ਸੀ। ਫਿਰ ਇਹੀ ਜਿਹੀ ਨੌਕਰੀਆਂ ਤੋਂ ਠੋਕਰ ਮਾਰਨੀ ਚੰਗੀ ਆ ਜਿਹੜੇ ਸਾਨੂੰ ਅੱਤਵਾਦੀ। ਇੱਕ ਇਸੇ ਤੇ ਟੋਪ 'ਤੇ ਆ ਪਿੱਛੇ ਜਦੋਂ ਇਲੈਕਸ ਕਿਤੇ ਇਕੱਠ ਹੋਇਆ ਸੀ, ਪਤਾ ਨਹੀਂ ਪੱਛਮੀ ਬੰਗਾਲ ਦਾ ਸੀ ਖਾਨੀ ਆਂਧਰਾ ਦਾ ਸੀ, ਉੱਥੇ ਭਾਜਪਾ ਦਾ ਇਕੱਠ ਸੀ। ਉੱਥੇ ਇੱਕ ਜਿਹੜਾ ਸਿੱਖ ਨੌਜਵਾਨ ਸੀ, ਉਹ ਪੁਲਿਸ ਪੁਲਿਸ ਵਾਲਾ, ਉਹਦੇ ਗਲ ਪਿਆ ਕਿ ਨਹੀਂ ਅੱਤਵਾਦੀ ਕਹਿ ਕੇ, ਹਾਲਾਂਕਿ ਉਹਦੇ ਵਰਦੀ ਪਾਈ ਹੋਈ ਆ, ਉਹ ਆਪਦੀ ਡਿਊਟੀ ਦੇ ਰਿਹਾ, ਉਹਨੂੰ ਅੱਤਵਾਦੀ ਖਾਲਿਸਤਾਨੀ ਕਹਿ ਕੇ ਉਹਨੂੰ ਜਲੀਲ ਕੀਤਾ ਗਿਆ। ਫਿਰ ਜਦੋਂ ਇਹੋ ਜਿਹੇ ਸ਼ਬਦ ਪਾਉਣੇ, ਇੱਕ ਤਾਂ ਅਸੀਂ ਦੇਸ਼ ਦੀ ਸੇਵਾ ਕਰਦੇ ਨੇ ਉਹ ਪੂਰੀ ਇਮਾਨਦਾਰੀ, ਇੱਕ ਉਹਨਾਂ ਨੂੰ ਜਲੀਲ ਕਰਨਾ, ਫਿਰ ਇਹ ਥੱਪੜ ਹੀ ਖਾਣਗੇ, ਹੋਰ ਕੀ ਕਰਨਗੇ? ਇਹਨਾਂ ਦੀ ਕਰਤੂਤ ਮਾੜੀ ਆ, ਇਹਨਾਂ ਨੂੰ ਕੋਈ ਚੱਜ ਦਾ ਕੰਮ ਤਾਂ ਕੀਤਾ ਨਹੀਂ। ਬਹਾਦਰ ਜਿਹੜੀ ਕੌਮ ਆ ਉਹਨਾਂ ਨੂੰ ਸਨਮਾਨ ਦਾ ਕੀ ਦੇਣਾ ਦੀ, ਉਲਟਾ ਉਹਨਾਂ ਨੂੰ ਜਲੀਲ ਕਰਦੇ ਨੇ। ਇਹ
ਤੁਹਾਨੂੰ ਲੱਗਦਾ ਜਿਹੜਾ ਸਟੈਪ ਚੱਕਿਆ ਗਿਆ ਸਸਪੈਂਡ ਕਰਨ ਦਾ, ਉਹ ਨਹੀਂ ਕਰਨਾ ਚਾਹੀਦਾ ਸੀ, ਕੋਆਪਰੇਟ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ ਸੀ। ਤੇ ਮੈਂ ਅਸੀਂ ਸਾਰੇ ਦਲ ਪੰਥ ਅਰਬਾਂ ਖਰਬਾਂ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਅਸੀਂ ਉਸ ਬੀਬੀ KULWINDER KAUR ਦੇ ਨਾਲ ਹਿੱਕ ਡਾਹ ਕੇ ਖੜ੍ਹੇ ਹਾਂ। ਜੇ ਕੋਈ ਕਿਤੇ ਵੀ ਪਰਿਵਾਰ ਦੇ ਨਾਲ ਖੜ੍ਹੇ ਹਾਂ, ਵੈਸੇ ਤਾਂ ਉਹ ਜਿਹੜੀ ਗੁੱਡੀ ਆ ਉਹ ਸ਼ੇਰ ਸਿੰਘ ਨਿਹੰਗ ਸਿੰਘ ਆ, ਉਹਦੀ ਭੈਣ ਆ, ਉਹ ਸਾਡੀ ਭੈਣ ਆ, ਉਹ ਨਿਹੰਗ ਸਿੰਘ ਆ, ਅਸੀਂ ਵੀ ਨਿਹੰਗ ਸਿੰਘ ਆ, ਸਾਡੀ ਬੱਚੀ ਆ, ਉਹ ਭੈਣ ਆ ਸਾਡੀ, ਅਤੇ ਅਸੀਂ ਉਹਦਾ ਪੂਰਾ ਡਟ ਕੇ ਸਾਥ ਦੇਵਾਂਗੇ, ਪਰਿਵਾਰ ਦੇ ਨਾਲ ਖੜ੍ਹੇ ਹਾਂ।
ਜੇ ਪਰਿਵਾਰ ਨੂੰ ਕਿਤੇ ਵੀ ਲੋੜ ਪੈਂਦੀ ਹੈ ਆਪਣੇ ਹੱਕਾਂ ਨੂੰ ਲੈ ਕੇ, ਇਸ ਮਾਮਲੇ 'ਚ ਨਿਹੰਗ ਸਿੰਘ ਨਾਲ ਖੜੇ ਨੇ?
ਅਸੀਂ ਤਾਂ ਬਿਲਕੁਲ ਖੜ੍ਹੇ ਹਾਂ ਅਸੀਂ। ਮੈਂ ਤਾਂ ਹੁਣ ਘੇਰ ਲੈਣਾ ਜਾ ਕੇ, ਆ ਘੋੜੇ ਖੜ੍ਹੇ ਹੁਣ ਬੰਨ੍ਹ ਲੈਂਦੇ ਹਾਂ ਏਅਰਪੋਰਟ 'ਤੇ, ਜੇ ਚੱਲਣਾ ਕੰਮ ਕਰਨਾ ਕੋਈ। ਅਸੀਂ ਇਹੋ ਜਿਹੇ ਨਹੀਂ ਹੈਗੇ ਵੀ ਅਸੀਂ ਕੋਈ ਕਾਨੂੰਨ ਤੋਂ ਬਾਹਰੇ ਜਾ ਕੇ ਕਰਾਂਗੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹਾਂ, ਸਾਨੂੰ ਸਾਰਾ ਕੁਛ ਪਤਾ। ਦੇਸ਼ ਦੀ ਅਖੰਡਤਾ ਨੂੰ, ਇਹ ਦੇਸ਼ ਨੂੰ ਜਿਹੜਾ ਇਹ ਆਜ਼ਾਦੀ ਦਿਵਾਉਣ ਵਾਲੇ, ਆਜ਼ਾਦ ਕਰਾਉਣ ਵਾਲੇ ਸਿੱਖਾਂ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ, ਅਸੀਂ ਦਿੱਤੀਆਂ ਨੇ। ਚਾਹੇ ਫਾਂਸੀ ਦੇ ਰੱਸੇ ਚੁੰਮੇ ਹੋਣ, ਚਾਹੇ ਕਾਲੇ ਪਾਣੀ ਗਏ ਹੋਣ, ਚਾਹੇ ਗੋਲੀ ਦਾ ਸ਼ਿਕਾਰ ਬਣੇ ਹੋਣ, ਕੁਛ ਵੀ ਹੋਇਆ ਹੋਵੇ, ਸਭ ਤੋਂ ਵੱਧ ਪਚਾਸੀ ਪਰਸੈਂਟ ਕੁਰਬਾਨੀਆਂ ਸਾਡੀਆਂ ਸਿੱਖਾਂ ਦੀਆਂ ਨੇ, ਤਾਂ ਇਹ ਭਾਰਤ ਦੀ ਹੋਂਦ ਬਰਕਰਾਰ ਆ। ਨਹੀਂ,
ਜੇ ਕੁੜੀ ਦੀ ਨੌਕਰੀ ਚਲੀ ਜਾਂਦੀ ਹੈ, ਜੀਰਕਪੁਰ ਦੇ ਇੱਕ ਵਪਾਰੀ ਦੁਆਰਾ ਇੱਕ ਲੱਖ ਰੁਪਏ ਦੇ ਇਨਾਮ ਦਾ ਦਾਅਵਾ ਕੀਤਾ ਗਿਆ ਕਿ ਅਸੀਂ ਇੱਕ ਲੱਖ ਰੁਪਏ ਇਨਾਮ ਦੇਵਾਂਗੇ ਉਹ ਕੁੜੀ ਨੂੰ, ਜਿਹੜੇ ਜਥੇਬੰਦੀਆਂ ਨੇ ਇਹ ਵੀ ਕਿਸੇ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਖੜਨਗੀਆਂ?
ਬਿਲਕੁਲ ਉਹਦਾ ਧੰਨਵਾਦ ਕਰਦੇ ਹਾਂ ਅਸੀਂ ਜਿਹਨੇ ਕਿਹਾ। ਅਤੇ ਇੱਕ ਪੰਜ ਲੱਖ ਰੁਪਈਆ ਸਰਦਾਰ ਸਾਹਿਬ ਨੇ ਕੈਨੇਡਾ ਤੋਂ, ਉਹਨਾਂ ਹਜੇ ਨਾਂ ਨਹੀਂ ਦੱਸਿਆ, ਉਹ ਬੋਲ ਰਹੇ ਨੇ ਅਸੀਂ ਦੇਵਾਂਗੇ। ਦੇਖੋ, ਜੇ ਸਰਕਾਰ ਨੇ ਸਸਪੈਂਡ ਕਰਤਾ, ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ, ਪੰਥ ਵੱਲੋਂ ਬੀਬੀ KULWINDER KAUR ਨੂੰ ਨੌਕਰੀ ਨਾਕਰੀ ਦੀ ਕੋਈ ਪਰਵਾਹ ਨਹੀਂ। ਮੈਂ ਪਰਿਵਾਰ ਨੂੰ ਕਹਿਣਾ, ਉਹਨਾਂ ਦੇ ਨੂੰ, ਬੀਬੀ ਨੂੰ ਕਹਿਣਾ, ਤੂੰ ਹੌਸਲਾ ਰੱਖ, ਜਿਮਨੀ ਚੋਣ ਆ ਰਹੀ ਹੈ, ਐਮ ਐਲ ਏ ਬਣਾ ਕੇ ਇਹਨੂੰ ਵਿਧਾਨ ਸਭਾ 'ਚ ਭੇਜਾਂਗੇ। ਇਹ ਪੰਜਾਬੀ ਆ, ਪੰਜਾਬ ਆ, ਇਹ ਅਣਖੀ ਕੌਮ ਆ। ਜੇ ਤੈਂ ਪੰਜਾਬ ਦੀ ਪੱਤ ਰੱਖੀ ਹੈ, ਇੱਜ਼ਤ ਰੱਖੀ ਆ, ਤਾਂ ਤੈਨੂੰ ਵੀ ਉਹੀ ਮਾਣ ਮਿਲੂਗਾ ਜੋ ਦੂਜਿਆਂ ਨੂੰ ਮਿਲਦਾ ਆ। ਇਹ ਦੇਖੋ, ਬੀਬੀਆਂ ਨੂੰ ਮੈਂ ਸਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭੈਣਾਂ ਨੇ ਸਾਡੀਆਂ, ਬੱਚੀਆਂ ਨੇ, ਦੇਖੋ ਜਿਹੜੀ ਕੰਗਣਾ ਗੀ, ਇਹਨੇ ਆਪਦਾ ਸਰੀਰ ਦਿਖਾ ਕੇ ਫਿਲਮਾਂ ਦੇ ਵਿੱਚ ਕੰਮ ਕਰਕੇ ਪ੍ਰਸਿੱਧੀ ਹਾਸਲ ਕੀਤੀ ਆ। ਹੁਣ ਐਮ ਪੀ ਵੀ ਇਸੇ ਕਰਕੇ ਬਣੀ ਆ, ਇਹਨੂੰ ਕਿਹੜਾ ਜਾਣਦਾ ਸੀ? ਬੀਬੀ KULWINDER KAUR ਨੇ ਇੱਕ ਅਣਖੀ ਬੱਚੀ ਦਾ ਰੋਲ ਨਿਭਾਇਆ, ਸ਼ੇਰਨੀ ਦਾ ਰੋਲ ਨਿਭਾਇਆ, ਇੱਕ ਥੱਪੜ ਦੇ ਨਾਲ ਹੀ ਪੂਰੇ ਵਰਲਡ ਦੇ ਵਿੱਚ ਉਹਦਾ ਨਾਮ ਬਣ ਗਿਆ। ਇਹ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਅਤੇ ਮੈਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ, ਗੰਦ ਮੰਦ ਪਰੋਸ ਕੇ ਸਰੀਰ ਨੂੰ ਦਿਖਾ ਕੇ ਲੋਕਾਂ ਦੇ ਵਿੱਚ ਪ੍ਰਸਿੱਧੀ ਹਾਸਲ ਨਹੀਂ ਕੀਤੀ ਜਾਂਦੀ। ਤੁਹਾਡੇ ਸਾਹਮਣੇ ਉਦਾਹਰਨ ਆ ਗਈ ਆ ਬੀਬੀ KULWINDER KAUR ਦੀ। ਅਣਖ ਦੇ ਨਾਲ ਲੜਨਾ, ਧਰਮ ਲਈ ਲੜਨਾ, ਅਣਖ ਨਾਲ ਜਿਉਣਾ, ਇਹ ਪੰਜਾਬੀਆਂ ਦੇ ਹਿੱਸੇ ਆਇਆ, ਪੰਜਾਬੀ ਕਰਦੇ ਆਏ ਨੇ, ਚਾਹੇ ਉਹ ਨੌਜਵਾਨ ਹੋਣ, ਚਾਹੇ ਸਾਡੀਆਂ ਬੱਚੀਆਂ ਹੋਣ। ਇਹ ਮਾਈ ਭਾਗੋ ਦੀਆਂ ਵਾਰਸਾਂ ਨੇ, ਇਹਨਾਂ ਦੇ ਮਾਈ ਭਾਗੋ ਦਾ ਖੂਨ ਆ ਇਹਨਾਂ ਦੇ ਵਿੱਚ।
ਇਹ ਜਰਦੀਆਂ ਨਹੀਂ, ਇਹ ਇਹ ਨਿਉਂਦਾ ਮੋੜ ਦਿੰਦੇ ਹੁੰਦੇ ਨੇ। ਜੇ ਕੋਈ ਇੱਕੀ ਪਾਵੇ ਉਹਨੂੰ ਇਕਵੰਜਾ ਪਾ ਦਿੰਦੇ ਹੁੰਦੇ ਨੇ। ਮੈਂ ਤਾਂ ਕਹਿੰਦਾ ਜੇ ਤੇ ਇਹਨੇ ਨੇ ਕੇਸ ਦਰਜ ਕਰਾਇਆ, ਇਹਨੇ ਐਫ ਆਈ ਆਰ ਦਰਜ ਕਰਾਈ ਕੰਗਣਾ ਨੇ, ਜਿਵੇਂ ਇਹਨੇ ਬੀਬੀਆਂ ਨੂੰ ਸ਼ਬਦ ਬੋਲੇ ਸੀਗੇ, ਬੀਬੀਆਂ ਦਾ ਔਰਤ ਜਾਤ ਦਾ ਅਪਮਾਨ ਕੀਤਾ, ਟਕੇ ਟਕੇ 'ਤੇ ਵਿਕਣ ਵਾਲੀਆਂ ਕਿਹਾ ਜਾਂ ਸੌ ਸੌ ਰੁਪਈਏ 'ਤੇ ਆਈਆਂ ਹੋਈਆਂ ਇਹਨਾਂ ਨੂੰ ਕਿਹਾ, ਦੱਸਿਆ ਬੀਬੀਆਂ ਨੂੰ। ਮੈਂ ਕਹਿੰਦਾ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਇੰਨੇ ਪਰਚੇ ਦਰਜ ਕਰਾ ਦਿਓ ਤੇ ਕੰਗਣਾ 'ਤੇ, ਅਤੇ ਉਹਨੂੰ ਜਿਹੜਾ ਜਿਹੜੇ ਪੂਰਾ ਸਾਲ ਉਹਦੀ ਰੋਜ਼ ਤਰੀਕ ਪਵੇ, ਪਤਾ ਤਾਂ ਲੱਗੇ ਉਹਨੂੰ ਵੀ ਅਸੀਂ ਕਿਹਦੇ ਨਾਲ ਪੰਗਾ ਲਿਆ। ਉਹਨੂੰ ਸਮਝ ਲੈਣਾ ਚਾਹੀਦਾ। ਇਹ ਪੰਜਾਬ ਆ, ਦੇਖੋ ਅਸੀਂ ਇੱਥੇ ਸਾਈ ਸਾਰੇ ਅਸੀਂ ਭਾਈਚਾਰਾ, ਹਿੰਦੂ ਵੀ ਸਾਡੇ ਵੀਰ ਨੇ, ਮੁਸਲਮਾਨ ਵੀ, ਈਸਾਈ ਵੀ, ਅਸੀਂ ਸਾਰੇ ਇਸ ਦੇਸ਼ ਦੇ ਵਸਿੰਦੇ ਹਾਂ। ਪਰ ਜਦੋਂ ਕੋਈ ਸਾਨੂੰ ਟਾਰਗੇਟ ਕਰਦਾ, ਸਪੈਸ਼ਲ ਅੱਤਵਾਦੀ ਕਹਿੰਦਾ, ਸਾਡੇ ਪ੍ਰਤੀ ਜਿਹਦੀ ਨਫ਼ਰਤ ਆ, ਦੇਖੋ ਜੇ ਅਸੀਂ ਕਿਸੇ ਨਫ਼ਰਤ ਦੇ ਨਾਲ ਦੋ ਬੀਜ ਬੀਜਾਂਗੇ, ਜਿਹੋ ਜਿਹਾ ਉਹਦਾ ਵੱਢਣਾ ਪੈਣਾ। ਇਹ ਕੰਗਣਾ ਪਹਿਲਾਂ ਤੋਂ ਹੀ ਕਰਦੀ ਆਈ ਰਹੀ ਹੈ ਪੰਜਾਬ ਦੇ ਨਾਲ, ਇਹਨੂੰ ਪਹਿਲਾਂ ਤੋਂ ਹੀ ਈਰਖਾ, ਅਤੇ ਫਿਰ ਉਹਨੂੰ ਭੁਗਤਣਾ ਤਾਂ ਪੈਣਾ ਹੀ ਸੀਗਾ। ਇਸ ਕਰਕੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਉਸ ਬੱਚੀ ਦੇ ਹੱਕ ਦੇ ਵਿੱਚ ਡਟੀਏ। ਪੰਜਾਬ ਦੀ ਧੀ ਆ, ਸ਼ੇਰਨੀ ਆ, ਜਿਹਨੇ ਕੰਗਣਾ ਨੂੰ ਤੁਰਤ ਹੀ ਜਵਾਬ ਦਿੱਤਾ ਥੱਪੜ ਮਾਰ ਕੇ, ਅਤੇ ਉਹਦੀ ਹੋਸ਼ ਟਿਕਾਣੇ ਲੈ ਆਂਦੀ ਵੀ ਹਾਂ ਗਾਹਾਂ ਨੂੰ ਸੋਚ ਸਮਝ ਕੇ ਕਿਤੇ ਲੰਘਿਆ ਕਰੂਗੀ, ਆਪਦੀ ਜ਼ੁਬਾਨ ਬੰਦ ਰੱਖੂਗੀ। ਅਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਅਸੀਂ ਪੰਜਾਬ ਦੇ ਵਸਿੰਦੇ ਹਾਂ, ਅਸੀਂ ਉਹ ਬੀਬੀ ਨੂੰ ਵੀ ਕੰਗਣਾ ਦੇ ਬਰਾਬਰ ਬਿਠਾਵਾਂਗੇ। ਜੇ ਉਹ ਐਮ ਪੀ ਆ ਨਾ, ਉਹਦੀ ਤਾਕਤ ਦੇਵਾਂਗੇ ਉਹਨੂੰ। ਹੁਣ ਐਮ ਪੀ ਦੀ ਤਾਂ ਇਲੈਕਸ਼ਨ ਲੰਘ ਗਈ, ਨਹੀਂ ਹੋਣੀ ਬਣਾ ਦੇਣਾ ਸੀ, ਕੰਗਣਾ ਦੇ ਬਰਾਬਰ ਹੀ ਉੱਥੇ ਪਾਰਲੀਮੈਂਟ 'ਚ ਭੇਜਦੇ।
ਅੱਗੇ ਜਿਮਨੀ ਚੋਣਾਂ ਆ ਰਹੀਆਂ ਨੇ, ਉਹਨਾਂ ਦੇ ਵਿੱਚ ਉਤਾਰਿਆ ਜਾ ਸਕਦਾ?
ਜਿਮਨੀ ਚੋਣ ਜਿਮਨੀ ਚੋਣ ਦੇ ਵਿੱਚ ਐਮ ਐਲ ਏ ਬਣਾ ਕੇ ਵਿਧਾਨ ਸਭਾ 'ਚ ਤਾਂ ਭੇਜਾਂਗੇ। ਇਹ ਕਹਿੰਦੇ ਅਸੀਂ ਨੌਕਰੀ ਦਿੱਤੀ, ਇੱਥੇ ਐਮ ਐਲ ਏ ਬਣਾਵਾਂਗੇ ਅਸੀਂ ਉਹਨੂੰ, ਤੁਹਾਡੀ ਨੌਕਰੀ ਅਸੀਂ ਕੀ ਕਰਨੀ ਹੈ?
ਪੰਥ ਪੂਰਨ ਤੌਰ ਤੇ ਪਰਿਵਾਰ ਤੇ KULWINDER KAUR ਦੇ ਨਾਲ ਖੜਾ ਹੈ।
ਪੂਰਾ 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 ਅਸੀਂ KULWINDER KAUR ਦੇ ਨਾਲ ਆ, ਸਾਡੀ ਬੱਚੀ ਆ ਉਹ, ਨਿਹੰਗ ਸਿੰਘ ਉਹਦਾ ਭਰਾ, ਸਾਰੇ ਅਸੀਂ ਇਕੱਠੀਆਂ 'ਚ। ਕੋਈ ਗੱਲ ਨਿਹੰਗ ਸਿੰਘ ਨਾ ਵੀ ਹੁੰਦਾ ਤਾਂ ਵੀ ਅਸੀਂ ਉਹਦੇ ਨਾਲ ਆ। ਕੋਈ ਵੀ ਜਿਹੜਾ ਦੇਖੋ ਵਧੀਆ ਕੰਮ ਕਰਦਾ, ਅਸੀਂ ਹਮੇਸ਼ਾ ਉਹਦੇ ਨਾਲ ਖੜ੍ਹਦੇ ਹਾਂ। ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ ਹੈਗੇ, ਕਾਨੂੰਨ ਦੇ ਦਾਇਰੇ ਵਿੱਚ ਰਹਿੰਦੇ ਹਾਂ। ਇਹ ਤਾਂ ਹਜੇ ਉਹ ਬੀਬੀ ਆਪਦੀ ਡਿਊਟੀ ਕਰਦੀ ਸੀ, ਜੇ ਕਿਤੇ ਊਂ ਨਾ ਵੀ ਉਹ ਸਰਕਾਰੀ ਮੁਲਾਜ਼ਮ ਹੁੰਦੀ, ਫਿਰ ਪਤਾ ਨਹੀਂ ਉਹਨਾਂ ਨੇ ਕੀ ਉਹਦੇ ਨਾਲ ਹਾਲ ਕਰਨਾ ਸੀ, ਪਰਿਵਾਰ ਦੇ ਨਾਲ ਪਤਾ ਨਹੀਂ ਕੀ ਨਹੀਂ ਕਰਨਾ ਸੀਗਾ। ਇਸ ਕਰਕੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਡਿਊਟੀਆਂ ਕਰਦੇ ਨੇ, ਤੁਹਾਨੂੰ ਗੁਰੂ ਸਾਹਿਬ ਨੇ ਤਾਕਤ ਦਿੱਤੀ ਆ ਉੱਚ ਅਹੁਦਿਆਂ ਦੀ।
ਜੇਕਰ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਪੰਥ ਨਾਲ ਖੜਾ ਹੈ, ਪੰਜਾਬ ਦੇ ਲੋਕ ਨਾਲ ਖੜੇ ਨੇ।
ਬਿਲਕੁਲ ਅਸੀਂ ਨਾਲ ਖੜ੍ਹੇ ਹਾਂ। ਜੇ ਕੋਈ ਕਾਰਵਾਈ ਕਰਦੇ ਨੇ, ਕਾਰਵਾਈ ਕਿਹੜਾ ਉਹਨੇ ਗੋਲੀ ਚਲਾਤੀ ਉੱਥੇ, ਥੱਪੜ ਹੀ ਮਾਰਿਆ, ਇਹੋ ਜਿਹਾ ਕਾਂਡ ਤਾਂ ਹੁੰਦੀ ਰਹਿੰਦੇ, ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੂੰ ਯਾਦ ਰਹੂਗਾ। ਪਹਿਲਾਂ ਉਹਨੇ ਸੇਵਾ ਕਰਵਾ ਲਈ, ਉਹਨੇ ਸਹੁੰ ਖਾਣੀ ਸੀ, ਖਾ ਲਿਆ ਥੱਪੜ।
ਇਸ ਕਰਕੇ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਇਹੋ ਜਿਹੇ ਸ਼ਬਦ ਨਾ ਬੋਲਾਂ, ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ, ਸਾਨੂੰ ਹਰ ਟਾਈਮ ਹੀ ਜਲੀਲ, ਕਦੋਂ ਤੱਕ ਸਾਨੂੰ ਜਲੀਲ, ਅਸੀਂ ਜਲਾਲਤ ਕਦੋਂ ਤੱਕ ਸਾਨੂੰ ਝੱਲਣੀ ਪਊ ਇਸ ਦੇਸ਼ ਦੇ ਵਿੱਚ? ਫਿਰ ਮੈਂ ਹੁਣ ਜਿਹੜੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਦੱਸੋ ਵੀ ਇਹ ਸਾਡੇ ਨਾਲ ਧੱਕਾ ਨਹੀਂ ਤਾਂ ਹੋਰ ਕੀ ਹੈ? ਗੁਲਾਮੀ ਦੀ ਨਿਸ਼ਾਨੀ ਨਹੀਂ ਹਜੇ ਵੀ ਨਹੀਂ। ਇੰਨੀਆਂ ਕੁਰਬਾਨੀਆਂ ਯਾਰ ਅਸੀਂ ਦੇਤੀਆਂ, ਫਿਰ ਉਹ ਸਰਕਾਰੀ ਨੌਕਰੀਆਂ ਦੇ ਉੱਤੇ ਸਾਡੇ ਨੌਜਵਾਨ ਕੰਮ ਕਰ ਰਹੇ ਨੇ, ਸਰਕਾਰ ਦੀ ਵਫਾਦਾਰੀ ਨਾਲ ਡਿਊਟੀਆਂ ਨਿਭਾ ਰਹੇ ਨੇ। ਬੀ ਐਸ ਐਫ ਸਾਡੇ ਨੌਜਵਾਨ, ਸਿੱਖ ਫੌਜ ਸਾਡੀ ਬਾਰਡਰਾਂ 'ਤੇ ਲੱਗੀ ਹੋਈ ਆ, ਇਹਨੂੰ ਦੇਸ਼ ਨੂੰ ਬਚਾਉਣ ਵਾਸਤੇ ਅੱਜ ਵੀ ਮੂਹਰੇ ਹੋ ਕੇ ਕੋਈ ਨਾ ਕੋਈ ਆਏ ਦਿਨ ਕਿਸੇ ਨਾ ਕਿਸੇ ਜਿਹੜਾ ਫੌਜੀ ਜਵਾਨ ਆ, ਉਹਦੀ ਜਿਹੜੀ ਲਾਸ਼ ਆ ਉਹ ਬਾਰਡਰਾਂ ਤੋਂ ਆਉਂਦੀ ਆ, ਸ਼ਹੀਦ ਹੋ ਜਾਂਦਾ ਦੇਸ਼ ਪ੍ਰਤੀ। ਹਜੇ ਵੀ ਤੁਸੀਂ ਸਾਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਹਜੇ ਵੀ ਸਾਨੂੰ ਤੁਸੀਂ ਕਿੰਨਾ ਚਿਰ ਜਲੀਲ ਕਰੋਗੇ? ਫਿਰ ਇਹਦੇ ਨਾਲੋਂ ਤਾਂ ਸਾਨੂੰ ਵੱਖਰਾ ਹੋਣਾ ਹੀ ਚੰਗਾ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅਸੀਂ ਨਹੀਂ ਰਹਿਣਾ ਇਹਨਾਂ ਨਾਲ ਕਿਸੇ ਨਾਲ, ਸਾਨੂੰ ਵੱਖਰੇ ਕਰ ਦੇਣ ਜੇ ਬਹੁਤ ਇਹਨਾਂ ਨੂੰ ਪਤਾ ਲੱਗ ਜੂ ਨਾਲ ਇਹਨਾਂ ਨੂੰ। ਚੱਲ ਤੁਸੀਂ ਉਹਨਾਂ ਨੂੰ ਕਹੇ ਵੀ ਸਰਕਾਰ ਨੂੰ ਸਾਡੇ ਫੌਜੀ ਬੁਲਾ ਲੈਣ, ਉੱਥੇ ਫੌਜ ਵਾਪਸ ਬੁਲਾ ਲੈਣ ਜਿਹੜੇ ਫੌਜੀ ਨੇ ਸਾਡੇ, ਫਿਰ ਪਤਾ ਲੱਗ ਜੂਗਾ ਵੀ ਕਿੰਨੇ ਕੁ ਚਿਰ ਟਿਕਦੇ ਨੇ ਇਹ। ਹੱਥ ਨੂੰ ਫੜ ਲੈਣਗੇ ਉਹ ਤਾਂ ਗੁਲਾਮੇ ਤੋਂ ਆ ਕੇ। ਇਹ ਤਾਂ ਬਰਕਰਾਰ ਹੀ ਜਿਹੜਾ ਹੈਗਾ ਸਿੱਖਾਂ ਕਰਕੇ ਆ ਹੋਣ ਦੀ। ਅੱਜ ਵੀ ਭਾਰਤ ਜੇ ਬਚਿਆ ਹੋਇਆ ਸਿੱਖਾਂ ਕਰਕੇ ਹੀ ਹੈ। ਨੌਜਵਾਨ ਜਿਹੜੇ ਬਾਰਡਰਾਂ ਉੱਤੇ ਹਿੱਕਾਂ ਡਾ ਖੜ੍ਹੇ ਨੇ, ਸਾਰੇ ਦੇਸ਼ ਦੀਆਂ ਜਿੰਨੇ ਵੀ ਬਾਹਰਲੀਆਂ ਕੰਟਰੀਆਂ ਨੇ ਉਹ ਸਿੱਖ ਫੌਜ ਤੋਂ ਹੀ ਡਰਦੀਆਂ ਨੇ, ਹੋਰ ਨਹੀਂ ਕਿਸੇ ਤੋਂ ਡਰਦੀਆਂ ਹੈਗੀਆਂ। ਇਸ ਕਰਕੇ ਜਿਹੜੇ ਇਹੋ ਜਿਹੇ ਕਾਂਡ ਵਾਪਰਦੇ ਨੇ ਉਹ ਕੁਦਰਤੀ ਹੁੰਦੇ ਨੇ, ਉਹ ਸੋਚ ਸਮਝ ਕੇ ਨਹੀਂ। ਜੇ ਕੋਈ ਸੋਚ ਸਮਝ ਕੇ, ਉਹਨੂੰ ਕਿਹੜਾ ਪਤਾ ਸੀ ਪਹਿਲਾਂ ਵੀ ਉਹ ਡਿਊਟੀ ਕਰਦੀ ਸੀ। ਜੇ ਉਹਨੇ ਕਿਸੇ ਨੂੰ ਆਪਾਂ ਮਾੜਾ ਸ਼ਬਦ ਬੋਲਾਂਗੇ ਫਿਰ ਉਹੋ ਜਿਹਾ ਜਵਾਬ ਵੀ ਲੈਣਾ ਪੈਂਦਾ। ਇਹ ਖਾਲਸਾ ਪੰਥ ਆ, ਜਿਵੇਂ ਕੋਈ ਆਉਂਦਾ ਅਤੇ ਜੇ ਕੋਈ ਚੜ੍ਹ ਕੇ ਆਉਂਦਾ ਉਹਨੂੰ ਤੇਗ ਪੱਕੀ, ਜੇ ਕੋਈ ਨਿੰਮ ਕੇ ਆਉਂਦਾ ਉਹਨੂੰ ਦੇਗ ਪੱਕੀ। ਇਹ ਖਾਲਸੇ ਦਾ ਅਸੂਲ ਰਿਹਾ ਅਤੇ ਰਹੂਗਾ। ਸਾਡੀ ਮਰਜ਼ਾਦਾ ਗਈ, ਅਸੀਂ ਉਹ ਭੈਣ ਦੇ ਨਾਲ ਹਿੱਕ ਡਾਹ ਕੇ ਖੜ੍ਹੇ ਹਾਂ ਅਤੇ ਕਹਿੰਦੇ ਹਾਂ। ਅਤੇ ਜਿਮਨੀ ਚੋਣ ਆ ਰਹੀ ਆ, ਉਹਨੂੰ ਇਲੈਕਸ਼ਨ ਦੇ ਵਿੱਚ ਉਤਾਰ ਕੇ ਪਾਵਰ ਦੇ ਕੇ ਸਰਕਾਰੀ, ਜੇ ਇਹਨਾਂ ਨੇ ਨੌਕਰੀ ਤੋਂ ਕੱਢਿਆ ਉਹਨੂੰ ਵਿਧਾਨ ਸਭਾ ਦੇ ਵਿੱਚ ਬਿਠਾਵਾਂਗੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਤਾਂ ਇਹ ਸਨ RAJA RAJ SINGH ਜੀ, ਜਿੱਥੇ ਵੱਡੇ ਵੱਡੇ ਆਗੂ ਆਪਣੇ ਇਸ ਗੱਲ ਨੂੰ ਲੈ ਕੇ ਆਪਣੇ ਵਿਚਾਰ ਰੱਖ ਰਹੇ ਨੇ, ਚਰਚਾਵਾਂ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਤਾਂ ਉੱਥੇ ਹੀ ਅਸੀਂ RAJA RAJ SINGH ਦੇ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਦਾ ਕਹਿਣਾ ਹੈ ਕਿ ਪੰਥ ਨਿਹੰਗ ਸਿੰਘ ਡਟ ਕੇ ਬੀਬੀ KULWINDER KAUR ਦੇ ਨਾਲ ਖੜੇ ਨੇ। ਧੰਨਵਾਦ।